SYL ਤੇ ਕੱਲ ਦਿੱਲੀ 'ਚ ਫਿਰ ਹੋਵੇਗੀ ਮੀਟਿੰਗ। ਪੰਜਾਬ ਹਰਿਆਣਾ ਦੇ ਮੁੱਖ ਮੰਤਰੀ ਹੋਣਗੇ ਸ਼ਾਮਲ। ਕੇਂਦਰੀ ਜਲ ਸ਼ਕਤੀ ਮੰਤਰੀ ਦੀ ਅਗਵਾਈ 'ਚ ਹੋਵੇਗੀ ਬੈਠਕ। ਲੈਂਡ ਪੂਲਿੰਗ ਸਕੀਮ ਖਿਲਾਫ ਅਕਾਲੀ ਦਲ ਦਾ ਪ੍ਰਦਰਸ਼ਨ। ਬਠਿੰਡਾ 'ਚ ਡੀਸੀ ਦਫ਼ਤਰ ਅੱਗੇ ਲਾਇਆ ਧਰਨਾ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਧਰਨੇ 'ਚ ਸ਼ਾਮਲ। ਡੇਰਾ ਬਾਬਾ ਨਾਨਕ 'ਚ ਅਕਾਲੀ ਵਰਕਰ ਦੇ ਘਰ ਤੇ ਫਾਇਰਿੰਗ, ਇੱਕ ਤੋਂ ਬਾਅਦ ਇੱਕ 8 ਰਾਊਂਡ ਕੀਤੇ ਗਏ ਫਾਇਰ। ਅਕਾਲੀ ਵਰਕਰ ਤੋਂ ਮੰਗੀ ਗਈ 50 ਲੱਖ ਦੀ ਰੰਗਦਾਰੀ। ਗੁਰੂਗ੍ਰਾਮ 'ਚ ਰੀਲ ਬਣਾਉਣ ਦੇ ਚੱਕਰ 'ਚ ਰਈਸ ਜ਼ਾਦਿਆਂ ਨੇ ਦਵਾਰਕਾ ਐਕਸਪ੍ਰੈਸ ਵੇ ਕੀਤਾ ਜਾਮ। ਸੜਕ ਵਿਚਾਲੇ ਰੋਕਿਆ ਲਗਜ਼ਰੀ ਗੱਡੀਆਂ ਦਾ ਕਾਫਲਾ। ਗੱਡੀਆਂ ਦੀ ਸਨਰੂਫ ਤੇ ਤਾਕਿਆਂ 'ਚੋਂ ਬਾਹਰ ਨਿਕਲ ਕੇ ਬਣਾਈ ਰੀਲ। ਦਿੱਲੀ 'ਚ ਤਾਮਿਲਨਾਡੂ ਤੋਂ ਸਾਂਸਦ ਆਰ ਸੁਧਾ ਨਾਲ ਲੁੱਟ ਦੀ ਵਾਰਦਾਤ। ਸਨੈਚਰਾਂ ਨੇ ਝਪਟੀ ਸੋਨੇ ਦੀ ਚੇਨ ਤੇ ਮਾਰੀਆਂ ਸੱਟਾਂ। ਮਾਮਲੇ 'ਚ ਐਕਸ਼ਨ ਲੈਣ ਲਈ ਆਰ ਸੁਧਾ ਨੇ ਗ੍ਰਹਿ ਮੰਤਰੀ ਨੂੰ ਲਿਖੀ ਚਿੱਠੀ। ਬਿਕਰਮ ਮਜੀਠੀਆ ਦੀ ਜ਼ਮਾਨਤ ਪਟੀਸ਼ਨ ਤੇ ਸੁਣਵਾਈ ਟਲੀ, ਹੁਣ 6 ਅਗਸਤ ਨੂੰ ਹੋਵੇਗੀ ਸੁਣਵਾਈ। ਫਿਲਹਾਲ ਨਾਭਾ ਜੇਲ੍ਹ 'ਚ ਬੰਦ ਨੇ ਮਜੀਠੀਆ। 1993 'ਚ ਫੇਕ ਐਨਕਾਊਂਟਰ ਮਾਮਲੇ 'ਚ ਮੋਹਾਲੀ ਸੀਬੀਆਈ ਕੋਰਟ ਅੱਜ ਕਰੇਗੀ ਸਜ਼ਾ ਦਾ ਐਲਾਨ। ਅਦਾਲਤ ਨੇ ਤਤਕਾਲੀ ਐਸਐਸਪੀ ਤੇ ਡੀਐਸਪੀ ਸਣੇ 3 ਰਿਟਾਇਰਡ ਇੰਸਪੈਕਟਰਾਂ ਨੂੰ ਕੀਤਾ ਸੀ ਦੋਸ਼ੀ ਕਰਾਰ। 1993 'ਚ ਤਰਨਤਾਰਨ 'ਚ ਹੋਇਆ ਸੀ ਐਨਕਾਊਂਟਰ। ਫਾਜ਼ਿਲਕਾ ਦੇ ਕਈ ਪਿੰਡਾਂ 'ਚ ਭਰਿਆ ਪਾਣੀ, ਘਰ ਖਾਲੀ ਕਰਨ ਨੂੰ ਮਜਬੂਰ ਹੋਏ ਲੋਕ, ਪ੍ਰਸ਼ਾਸਨ ਖਿਲਾਫ ਜਤਾਇਆ ਰੋਸ। ਅਮਰੀਕਾ 'ਚ 4 ਭਾਰਤੀਆਂ ਦੀ ਕਾਰ ਹਾਦਸੇ 'ਚ ਮੌਤ, ਮੰਦਰ ਦੇ ਦਰਸ਼ਨਾਂ ਲਈ ਜਾ ਰਿਹਾ ਸੀ ਪਰਿਵਾਰ। ਹਾਦਸੇ ਦੇ ਕਾਰਨਾਂ ਬਾਰੇ ਨਹੀਂ ਹੋਇਆ ਖੁਲਾਸਾ। ਝਾੜਖੰਡ ਦੇ ਸਾਬਕਾ ਸੀਐਮ ਸ਼ਿਬੂ ਸੋਰੇਨ ਦਾ ਦੇਹਾਂਤ, ਦਿੱਲੀ ਦੇ ਸਰ ਗੰਗਾਰਾਮ ਹਸਪੀਟਲ 'ਚ ਲਏ ਆਖਰੀ ਸਾਹ। 3 ਵਾਰ ਰਹੇ ਝਾੜਖੰਡ ਦੇ ਮੁੱਖ ਮੰਤਰੀ। ਗਰੀਬ ਪਰਿਵਾਰਾਂ ਨੂੰ ਹਰਿਆਣਾ ਸਰਕਾਰ ਦੀ ਸੌਗਾਤ, ਬੀਪੀਐਲ ਪਰਿਵਾਰਾਂ ਨੂੰ ਮਿਲਣਗੇ 100-100 ਗਜ ਦੇ ਪਲਾਟ। ਸੀਐਮ ਆਵਾਸ ਯੋਜਨਾ ਤਹਿਤ ਮਿਲੇਗਾ ਲਾਭ।
हेडलाइंस के प्रायोजक।
पतंजलि गाय का घी, मां का भरोसा, प्यार से परोसा।
news 18 punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਸੁਖਜਿੰਦਰ ਸਿੰਘ ਰੰਧਾਵਾ ਦੇ ਬੇਟੇ ਦੇ ਵੱਲੋਂ ਆਮ ਆਦਮੀ ਪਾਰਟੀ ਤੇ ਕਈ ਗੰਭੀਰ ਇਲਜ਼ਾਮ ਲਾ ਦਿੱਤੇ ਗਏ ਨੇ। ਆਪ ਆਗੂਆਂ ਅਤੇ ਗੈਂਗਸਟਰਾਂ ਦੇ ਲਿੰਕ ਹੋਣ ਦੇ ਇਲਜ਼ਾਮ ਲਾਏ ਗਏ ਨੇ। ਜੱਗੂ ਭਗਵਾਨਪੁਰੀਆ ਦੇ ਰਿਸ਼ਤੇਦਾਰਾਂ ਦੇ ਬਿਆਨਾਂ ਦਾ ਹਵਾਲਾ ਦਿੱਤਾ ਗਿਆ ਹੈ। ਤਾਂ ਵਾਰ ਪਲਟਵਾਰ ਜਾਰੀ ਹੈ। ਕਾਂਗਰਸੀ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਦੇ ਬੇਟੇ ਦੇ ਵੱਲੋਂ ਹੁਣ ਆਮ ਆਦਮੀ ਪਾਰਟੀ ਦੇ ਆਗੂਆਂ ਤੇ ਇਲਜ਼ਾਮ ਲਾਏ ਗਏ ਨੇ ਕਿ ਉਹਨਾਂ ਦੇ ਗੈਂਗਸਟਰਾਂ ਦੇ ਨਾਲ ਲਿੰਕ ਨੇ। ਖਾਸ ਕਰ ਨਾਮ ਜੱਗੂ ਭਗਵਾਨਪੁਰੀਆ ਦਾ ਸਾਹਮਣੇ ਆ ਰਿਹਾ ਹੈ। ਜੱਗੂ ਭਗਵਾਨਪੁਰੀਆ ਦੇ ਰਿਸ਼ਤੇਦਾਰਾਂ ਦੇ ਬਿਆਨਾਂ ਦਾ ਹਵਾਲਾ ਦਿੱਤਾ ਗਿਆ ਹੈ। ਗੈਂਗਸਟਰ ਜੱਗੂ ਨੇ ਸ਼ੈਰੀ ਕਲਸੀ ਦੀ ਮਦਦ ਕੀਤੀ ਸੀ, ਉਦੈਵੀਰ ਰੰਧਾਵਾ ਦੇ ਵੱਲੋਂ ਇਹ ਇਲਜ਼ਾਮ ਲਾਏ ਗਏ ਨੇ। ਉਦੈਵੀਰ ਰੰਧਾਵਾ ਨੇ ਗੈਂਗਸਟਰ ਜੱਗੂ ਭਗਵਾਨਪੁਰੀਆ ਦੀ ਮਾਸੀ ਦੇ ਬੇਟੇ ਦੀ ਇੱਕ ਵੀਡੀਓ ਵੀ ਦਿਖਾਈ ਹੈ। ਵੀਡੀਓ ਦੇ ਵਿੱਚ ਜੱਗੂ ਦੀ ਮਾਸੀ ਦਾ ਬੇਟਾ ਆਪ MLA ਦੀ ਮਦਦ ਦੀ ਗੱਲ ਕਰ ਰਿਹਾ ਹੈ। ਆਪ ਆਗੂਆਂ ਅਤੇ ਗੈਂਗਸਟਰ ਲਿੰਕ ਦੀ ਜਾਂਚ ਹੋਵੇ, ਉਦੈਵੀਰ ਰੰਧਾਵਾ ਦੇ ਵੱਲੋਂ ਮੰਗ ਕੀਤੀ ਗਈ ਹੈ। ਉਦੈਵੀਰ ਰੰਧਾਵਾ ਸੁਖਜਿੰਦਰ ਸਿੰਘ ਰੰਧਾਵਾ ਦੇ ਬੇਟੇ ਨੇ ਤੇ ਉਹਨਾਂ ਦੇ ਵੱਲੋਂ ਇਹ ਪ੍ਰੈਸ ਕਾਨਫਰੰਸ ਕਰਕੇ ਕਈ ਗੰਭੀਰ ਇਲਜ਼ਾਮ ਲਾਏ ਗਏ ਨੇ ਆਮ ਆਦਮੀ ਪਾਰਟੀ ਦੇ ਆਗੂਆਂ ਤੇ। ਦੱਸ ਦਈਏ ਕਿ ਪਿਛਲੇ ਦਿਨੀ ਉਦੈਵੀਰ ਰੰਧਾਵਾ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਸੀ ਤੇ ਸੁਖਜਿੰਦਰ ਸਿੰਘ ਰੰਧਾਵਾ ਨੇ ਦਾਅਵਾ ਕੀਤਾ ਸੀ ਕਿ ਉਹ ਧਮਕੀ ਗੈਂਗਸਟਰ ਜੱਗੂ ਭਗਵਾਨਪੁਰੀਆ ਵੱਲੋਂ ਦਿੱਤੀ ਗਈ ਹੈ। ਹਾਲਾਂਕਿ ਪੁਲਿਸ ਦਾ ਇਸ ਮਾਮਲੇ ਦੇ ਵਿੱਚ ਬਿਆਨ ਆਇਆ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਧਮਕੀ ਦੇਣ ਵਾਲੇ ਦਾ ਜੱਗੂ ਭਗਵਾਨਪੁਰੀਆ ਨਾਲ ਕੋਈ ਸੰਬੰਧ ਨਹੀਂ ਸੀ, ਜਿਸ ਤੋਂ ਬਾਅਦ ਇੱਕ ਵਾਰ ਫੇਰ ਹੁਣ ਸੁਖਜਿੰਦਰ ਰੰਧਾਵਾ ਦੇ ਬੇਟੇ ਉਦੈਵੀਰ ਰੰਧਾਵਾ ਸਾਹਮਣੇ ਆਏ ਨੇ। ਪ੍ਰੈਸ ਕਾਨਫਰੰਸ ਉਹਨਾਂ ਦੇ ਵੱਲੋਂ ਕੀਤੀ ਗਈ ਹੈ ਤੇ ਇਲਜ਼ਾਮ ਆਮ ਆਦਮੀ ਪਾਰਟੀ ਦੇ ਆਗੂਆਂ ਤੇ ਲਾਏ ਗਏ ਨੇ ਕਿ ਉਹਨਾਂ ਦੀ ਜੱਗੂ ਭਗਵਾਨਪੁਰੀਆ ਦੇ ਨਾਲ ਸਾਂਝ ਹੈ ਤੇ ਨਾਮ ਸ਼ੈਰੀ ਕਲਸੀ ਦਾ ਵੀ ਗੂੰਜ ਰਿਹਾ ਹੈ ਕਿ ਜਦੋਂ ਸ਼ੈਰੀ ਕਲਸੀ ਦੀ ਇਲੈਕਸ਼ਨ ਸੀ, ਉਸ ਦੀ ਮਦਦ ਜੱਗੂ ਭਗਵਾਨਪੁਰੀਆ ਦੇ ਵੱਲੋਂ ਕੀਤੀ ਗਈ ਸੀ। ਉਸ ਦੇ ਰਿਸ਼ਤੇਦਾਰਾਂ ਦੀ ਇੱਕ ਵੀਡੀਓ ਵੀ ਉਦੈਵੀਰ ਰੰਧਾਵਾ ਦੇ ਵੱਲੋਂ ਦਿਖਾਈ ਗਈ ਹੈ।
ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਦੀ ਜਿੱਤ ਹੋਈ ਆ, ਜਿੱਤ ਬਹੁਤ ਵੱਡੀ ਲੀਡ ਦੇ ਨਾਲ ਹੋਈ ਆ, ਮਿਲ ਚੁੱਕਿਆ।
ਹਾਂਜੀ, ਦਿਨ ਰਾਤ ਮਿਹਨਤ ਕਰਦੇ ਰਹੇ ਹਾਂ ਜੀ।
ਜੀ।
ਜੋ ਵਰਕਰ ਸਾਡੇ ਏਰੀਏ ਦੇ, ਸਾਡੇ ਪਿੰਡ ਦੇ ਨਗਰ ਬਹੁਤ ਜ਼ਿਆਦਾ ਸਹਿਯੋਗ ਦਿੱਤਾ।
ਜੀ।
ਹੋਰ ਅਸੀਂ ਧੰਨਵਾਦ ਕਰਦੇ ਹਾਂ ਜਿਹੜਾ ਆਪਣੇ ਵਰਕਰਾਂ ਦਾ, ਡੇਰੇ ਬਾਬਾ ਨਾਨਕ ਦੇ ਹਲਕੇ ਦੀ ਸੰਗਤ ਦਾ, ਸਾਨੂੰ ਮਿਹਨਤ ਦਾ ਫਲ ਮਿਲਿਆ ਵਾ।
ਜੀ ਜੀ
ਧੰਨਵਾਦ ਗੁਰਦੀਪ ਸਿੰਘ ਰੰਧਾਵੇ ਨੂੰ ਵਧਾਈਆਂ ਦਿੰਦੀ ਹਾਂ ਮੈਂ ਵੀ ਮੇਰੇ ਵੀਰ ਪਾਰਕਾਂ ਜਿਹੜਾ 17
ਜੀ
ਅਗਲੀ ਕਰ
ਸਾਲਾਂ ਦਾ ਮੋਢੀ ਉਹ ਆਪਾਂ ਪੁੱਟਤਾ ਜੀ।
ਠੀਕ। ਅੱਛਾ ਜੀ, ਹੁਣ ਆਪਾਂ ਗੱਲਬਾਤ ਕਰਨ ਜਾਵਾਂਗੇ ਗਗਨਦੀਪ ਸਿੰਘ ਜੋ ਭਗਵਾਨਪੁਰ ਤੋਂ ਸਰਪੰਚ।
ਆਪਣੀ ਇੱਕ ਆਹ ਵੀਡੀਓ ਸੀ ਜਦੋਂ
ਸ਼ੈਰੀ ਕਲਸੀ ਦੀ ਵੇਖ ਜੱਗੂ ਨੇ ਸਪੋਰਟ ਕੀਤੀ, ਉਹ ਕਿਉਂ ਨਹੀਂ ਆਇਆ? ਉਹਨੇ ਸੰਦੀਪ ਰੰਧਾਵੇ ਕਰਕੇ ਇੰਨੀ ਟੈਨਸ਼ਨ ਲਈ, ਹਰ ਇੱਕ ਗਾੜੀ ਲੱਗੇ ਕੋਈ ਉਹਨੇ ਕਰਦਾ ਕਿਉਂ ਨਹੀਂ ਆਇਆ?
ਇਹ ਜੱਗੂ ਭਗਵਾਨਪੁਰੀਏ ਦੀ ਸਿਸਟਰ ਨੇ, ਉਹਨਾਂ ਦੇ ਮੈਨੂੰ ਲੱਗਦਾ ਮਾਸੀ ਜੀ ਦੇ ਬੇਟੀ ਨੇ। ਇਹਨਾਂ ਨੇ ਜਦੋਂ ਬੜੀ ਅਨਫੋਰਚੂਨੇਟ ਗੱਲ ਹੋਈ ਸੀ, ਜਦੋਂ ਜੱਗੂ ਦੀ ਮਾਤਾ ਦਾ ਮਰਡਰ ਕਰ ਦਿੱਤਾ ਗਿਆ ਸੀ ਬਟਾਲੇ 'ਚ, ਉਦੋਂ ਇਹਨਾਂ ਨੇ ਅਗਲੇ ਦਿਨ ਕ੍ਰਿਮੇਸ਼ਨ ਕਰਨ ਤੋਂ ਪਹਿਲਾਂ ਬੋਡੀ ਨੂੰ ਲੈ ਕੇ ਜਿਹੜਾ ਹਾਈਵੇ ਜਾਮ ਕੀਤਾ ਸੀਗਾ, ਉਹ 'ਚ ਉਹਨਾਂ ਦੀ ਸਿਸਟਰ ਨੇ ਗੱਲ ਕੀਤੀ ਸੀਗੀ ਕਿ ਸ਼ੈਰੀ ਦੀ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਿੰਗ ਪ੍ਰਧਾਨ ਨੇ ਤੇ ਨਾਲ ਹੀ ਸਾਡੇ MLA, ਦੋਵਾਂ ਦਾ ਨਾਮ ਲੈ ਕੇ ਬੋਲਿਆ ਸੀਗਾ ਕਿ ਇਹਨਾਂ ਦੀ ਇੰਨੀ ਸਪੋਰਟ ਜੱਗੂ ਨੇ ਕੀਤੀ, ਅੱਜ ਕਿਉਂ ਨਹੀਂ ਸ਼ੈਰੀ ਕਲਸੀ ਆਇਆ? ਇਹਨਾਂ ਦੀ ਗੁਰਦੀਪ ਰੰਧਾਵੇ ਕਰਕੇ ਹਰ ਕਿਸੇ ਦੇ ਅਗਾੜੀ ਲੱਗਿਆ, ਉਹ ਕਿਉਂ ਨਹੀਂ ਆਇਆ ਅੱਜ ਸਾਡੇ ਘਰੇ ਪਤਾ ਲੈਣ? ਜਿਹੜਾ ਜੱਗੂ ਦਾ ਭਰਾ ਸੀਗਾ, ਜਿਹੜਾ ਉਸ ਟਾਈਮ ਤੇ ਸਾਰਾ ਕੁਝ ਹੈਂਡਲ ਕਰ ਰਿਹਾ ਸੀ ਇਲੈਕਸ਼ਨ ਨੂੰ ਆਪਣੇ ਵੱਲੋਂ।
ਇਹ ਉਦੋਂ ਦੀ ਹੈ ਜਦੋਂ ਇਹਨਾਂ ਨੂੰ ਸਰਪੰਚ ਬਣਾਇਆ ਗਿਆ। ਇਹਦਾ ਵੀ ਮੈਂ ਜ਼ਰੂਰ, ਕਾਫੀਆਂ ਕੋਲ ਸਵਾਲ ਹੈ ਹੋਣਾ ਕਿ ਤੁਸੀਂ ਸਰਪੰਚ ਬਣਾਇਆ ਸੀਗਾ, ਇਹਦਾ ਵੀ ਮੈਂ ਜਵਾਬ ਦਊਂਗਾ। ਪਹਿਲਾਂ ਤੁਸੀਂ ਇਹ ਚੀਜ਼ ਵੇਖੋ, ਉਹਨੂੰ ਹਾਰ ਪਾ ਕੇ ਸਨਮਾਨਿਤ ਕੀਤਾ ਜਾ ਰਿਹਾ। ਅੱਖ ਪਾਟ ਕਰਕੇ ਜਿੱਥੇ ਇਹਦੇ ਬ੍ਰਦਰ ਗਗਨ ਨੇ ਮੈਨੂੰ ਬੋਲਿਆ, ਤੁਸੀਂ ਵੀ ਤੇ ਕਾਂਗਰਸ ਪਾਰਟੀ ਵੱਲੋਂ ਆਏ ਹੋ, ਅਸੀਂ ਆਮ ਆਦਮੀ ਦੇ ਸਪੋਰਟਰ ਹਾਂ, ਅਸੀਂ ਵੀ ਆਵਾਂਗੇ ਆਪਣੇ ਬੰਦਿਆਂ ਕੋਲ। ਤੇ ਉਹਨੇ ਕਿਹਾ ਸੀ, ਤੁਸੀਂ ਇੱਥੇ ਕਿਹੜੀ ਗੱਲੋਂ ਆਏ ਹੋ? ਮੈਂ ਕਿਹਾ ਸੀ ਉਸ ਟਾਈਮ ਤੇ ਆਪਣੇ ਮਦਰ ਦਾ ਇਲੈਕਸ਼ਨ ਏਜੰਟ ਵੀ ਸੀਗਾ ਤੇ ਮੇਰੇ ਕੋਲ ਅਧਿਕਾਰ ਸੀਗਾ ਕਿ ਮੈਂ ਹਰ ਬੂਥ ਤੇ ਜਾ ਕੇ ਚੈਕਿੰਗ ਕਰ ਸਕਦਾ, ਪਰ ਗਵਰਨਮੈਂਟ ਨੇ ਆਹ ਕਿਉਂ ਨਹੀਂ ਦੱਸਿਆ ਅੱਜ ਤੱਕ ਕਿ ਆਪਣੇ ਪਿੰਡ 'ਚ ਜਦੋਂ ਵੋਟ ਪਾਉਣੀ ਹੁੰਦੀ ਹੈ, ਬੰਦਾ ਉੱਥੇ ਰਹਿੰਦਾ, ਬਾਹਰਲੇ ਪਿੰਡਾਂ 'ਚ 8-8, 10-10 ਗੱਡੀਆਂ ਲੈ ਕੇ ਇੱਕ ਗੁੰਡੇ ਦਾ ਭਰਾ ਜਾ ਕੇ ਕੀ ਸਾਬਤ ਕਰਨਾ ਚਾਹੁੰਦਾ ਸੀ? ਤੇ ਓਪਨਲੀ ਜਿਹਨੇ ਮੈਨੂੰ ਬੋਲਿਆ ਕਿ ਇੱਥੇ ਸਾਰਾ ਕੁਝ ਆਪਾਂ ਹੀ ਹੈ, ਇੱਥੇ ਮੇਨ ਆਪਾਂ ਹੀ ਹੈ, ਇਹ ਉਹਦੇ ਭਰਾ ਦੀ ਵਰਡਿੰਗ ਹੈ ਔਨ ਰਿਕਾਰਡ, ਕਿ ਸਾਡੇ ਟਾਈਮ ਤੇ ਜਿਹੜੀ ਸੀਟ ਐਸਸੀ ਸੀਗੀ, ਤੁਸੀਂ ਉਹਨੂੰ ਜਨਰਲ ਕਰਕੇ ਤੇ ਕਿਉਂ ਜੱਗੂ ਭਗਵਾਨਪੁਰੀਆ ਦੀ ਮਾਤਾ ਨੂੰ ਉੱਥੇ ਸਰਪੰਚ ਬਣਾਇਆ? ਇਹਦਾ ਜਵਾਬ ਜ਼ਰੂਰ ਦੇ ਦਿਓ। ਨਾਲ ਹੀ ਪੰਨੂ ਸਾਹਿਬ ਨੂੰ ਇੱਕ ਹੋਰ ਕੁਐਸਚਨ ਮੈਂ ਪੁੱਛਣਾ ਚਾਹੁੰਦਾ। ਤੁਸੀਂ ਰੋਜ਼ ਸਵੇਰੇ ਸ਼ਾਮ ਟਵੀਟ ਕਰ ਰਹੇ ਹੋ, ਜਿਹੜੀ ਮੈਨੂੰ ਧਮਕੀ ਆਈ ਉਹਦੇ ਮਸਲੇ ਤੇ। ਤੁਹਾਡੇ ਕੋਲ ਰੰਧਾਵਾ ਸਾਹਿਬ ਦਾ ਨੰਬਰ ਵੀ ਹੈ। ਤੁਸੀਂ 2018, 19, 20, 3-4 ਸਾਲ ਮੈਂ ਤੁਹਾਨੂੰ ਵੇਖਿਆ, ਤੁਸੀਂ ਮੇਰੇ ਘਰੇ ਵੀ ਆਉਂਦੇ ਰਹੇ ਹੋ। 39 ਚ 955 ਮੇਰਾ ਹਾਊਸ ਨੰਬਰ ਹੁੰਦਾ ਸੀਗਾ। ਤੁਸੀਂ ਮੈਨੂੰ ਮਿਲੇ ਵੀ ਹੋ, ਤੁਸੀਂ ਮੈਨੂੰ ਉੱਥੇ ਬੋਲਿਆ ਵੀ ਹੈ ਕਿ ਪੁੱਤਰਾ, ਵੱਡੇ ਹੋ ਕੇ ਪਿਓ ਵਰਗਾ ਬਣੀਂ। ਤੇ ਉਸ ਟਾਈਮ ਤੇ ਸਾਰੇ ਕੇਸਿਸ ਚੱਲ ਰਹੇ ਸੀ, ਉਦੋਂ ਤੁਹਾਨੂੰ ਕਿਉਂ ਨਹੀਂ ਯਾਦ ਆਈ ਇਹ ਚੀਜ਼? ਉਦੋਂ ਤੁਸੀਂ ਆਪਣੀ ਕੈਪਟਨ ਅਮਰਿੰਦਰ ਸਿੰਘ ਤੋਂ ਜਿਹੜਾ ਕੇਸ ਤੁਹਾਡੇ ਤੇ ਕੋਈ ਹੋਇਆ ਸੀਗਾ, ਉਹਦੇ ਤੋਂ ਬਚਦੇ ਫਿਰਦੇ ਸੀ, ਤਾਂ ਤੁਸੀਂ ਰੰਧਾਵਾ ਸਾਹਿਬ ਕੋਲ ਆਉਂਦੇ ਸੀ। ਪਲੀਜ਼ ਉਹਦੇ ਤੇ ਵੀ ਚਾਨਣਾ ਜ਼ਰੂਰ ਪਾਇਓ ਪੰਨੂ ਸਾਹਿਬ।
ऐसा है, मैं रंधावा साहब के बेटे को लेकर जो धमकी आई है, तो मैं ये तो नहीं, इसको कोई अच्छी बात तो नहीं मानता। मैं उसकी ऐसी राजनीति भी नहीं करना चाहूँगा, लेकिन इसमें भी कोई दो राय नहीं है। रंधावा साहब का जो नाम है वो कई गैंगस्टरों को पैट्रोनेज करने में जुड़ता रहा है और ये हमारी सरकार के आने से पहले भी ये चर्चा थी। तो डेफिनेटली कहीं ना कहीं हमें अपने अंदर भी झांकना पड़ेगा राजनीतिक लोगों को कि किस तरह के लोगों को हम प्रोत्साहन देते हैं और आगे जाकर वो कहीं ना कहीं हमारे लिए, हमारी स्टेट के लिए, हमारे लोगों के लिए मुश्किलें खड़ा करते हैं।
ਤਾਂ ਸੁਖਜਿੰਦਰ ਸਿੰਘ ਰੰਧਾਵਾ ਦੇ ਬੇਟੇ ਉਦੈਵੀਰ ਰੰਧਾਵਾ ਸਾਹਮਣੇ ਆਏ ਨੇ। ਹਾਲਾਂਕਿ ਇਸ ਤੇ ਵਾਰ ਪਲਟਵਾਰ ਜਾਰੀ ਹੈ। ਦਰਅਸਲ ਇੱਕ ਧਮਕੀ ਮਿਲੀ ਸੀ ਉਦੈਵੀਰ ਰੰਧਾਵਾ ਨੂੰ ਤੇ ਸੁਖਜਿੰਦਰ ਰੰਧਾਵਾ ਦੇ ਵੱਲੋਂ ਇਸ ਦਾ ਜ਼ਿਕਰ ਕੀਤਾ ਗਿਆ ਕਿ ਉਸ ਨੂੰ ਧਮਕੀਆਂ ਜੱਗੂ ਭਗਵਾਨਪੁਰੀਆ ਦਵਾ ਰਿਹਾ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਉਸ ਸ਼ਖਸ ਨੂੰ ਕਾਬੂ ਕਰ ਲਿਆ ਗਿਆ ਸੀ ਜਿਸ ਨੇ ਧਮਕੀ ਦਿੱਤੀ ਸੀ ਤੇ ਪੁਲਿਸ ਦਾ ਕਹਿਣਾ ਸੀ ਕਿ ਉਸ ਦਾ ਜੱਗੂ ਭਗਵਾਨਪੁਰੀਆ ਦੇ ਨਾਲ ਕੋਈ ਲਿੰਕ ਨਹੀਂ ਹੈ, ਜਿਸ ਤੋਂ ਬਾਅਦ ਸੁਨੀਲ ਜਾਖੜ ਦਾ ਬਿਆਨ ਆਇਆ ਤੇ ਆਮ ਆਦਮੀ ਪਾਰਟੀ ਦੇ ਵੀ ਬਿਆਨ ਆਏ ਕਿ ਸੁਖਜਿੰਦਰ ਰੰਧਾਵਾ ਦੇ ਤਾਂ ਜੱਗੂ ਭਗਵਾਨਪੁਰੀਆ ਦੇ ਨਾਲ ਤਾਲੁਕਾਤ ਰਹੇ ਨੇ, ਜਿਸ ਤੋਂ ਬਾਅਦ ਅੱਜ ਉਦੈਵੀਰ ਰੰਧਾਵਾ ਸਾਹਮਣੇ ਆਏ, ਪ੍ਰੈਸ ਕਾਨਫਰੰਸ ਉਹਨਾਂ ਦੇ ਵੱਲੋਂ ਕੀਤੀ ਗਈ ਤੇ ਉਹਨਾਂ ਦੇ ਵੱਲੋਂ ਹੁਣ ਇਲਜ਼ਾਮ ਆਮ ਆਦਮੀ ਪਾਰਟੀ ਦੇ ਆਗੂਆਂ ਤੇ ਲਾਏ ਗਏ ਨੇ। ਸ਼ੈਰੀ ਕਲਸੀ ਦਾ ਨਾਮ ਸਾਹਮਣੇ ਆ ਰਿਹਾ ਹੈ ਤੇ ਨਾਲ ਹੀ ਗੁਰਦੀਪ ਸਿੰਘ ਰੰਧਾਵਾ ਦਾ ਨਾਮ ਸਾਹਮਣੇ ਆ ਰਿਹਾ ਹੈ। ਦੋਵੇਂ ਵਿਧਾਇਕ ਨੇ, ਇੱਕ ਡੇਰਾ ਬਾਬਾ ਨਾਨਕ ਤੋਂ, ਇੱਕ ਬਟਾਲਾ ਤੋਂ, ਜਿਸ ਦੇ ਵਿੱਚ ਉਦੈਵੀਰ ਰੰਧਾਵਾ ਦੇ ਵੱਲੋਂ ਕੁਝ ਵੀਡੀਓਜ਼ ਦਿਖਾਈਆਂ ਗਈਆਂ ਨੇ, ਜਿਸ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਜੱਗੂ ਭਗਵਾਨਪੁਰੀਆ ਦੀ ਮਾਸੀ ਦਾ ਬੇਟਾ ਏ, ਜਿਸ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਆਮ ਆਦਮੀ ਪਾਰਟੀ ਦੇ ਵਿਧਾਇਕ ਦੀ ਮਦਦ ਕੀਤੀ ਹੈ ਇਲੈਕਸ਼ਨ ਦੇ ਵਿੱਚ। ਤੇ ਨਾਲ ਹੀ ਇਹ ਵੀ ਉਸ ਦੇ ਵੱਲੋਂ ਕਿਹਾ ਗਿਆ ਉਦੈਵੀਰ ਰੰਧਾਵਾ ਦੇ ਵੱਲੋਂ ਕਿ ਜਦੋਂ ਜੱਗੂ ਭਗਵਾਨਪੁਰੀਆ ਦੀ ਮਦਰ ਦਾ ਮਰਡਰ ਕੀਤਾ ਗਿਆ ਸੀ ਤਾਂ ਉਦੋਂ ਉਹਨਾਂ ਦੇ ਵੱਲੋਂ ਇਹ ਗਿਲਾ ਕੀਤਾ ਗਿਆ ਕਿ ਗੁਰਦੀਪ ਸਿੰਘ ਰੰਧਾਵਾ ਜਿਹੜੇ ਡੇਰਾ ਬਾਬਾ ਨਾਨਕ ਤੋਂ ਵਿਧਾਇਕ ਨੇ ਤੇ ਸ਼ੈਰੀ ਕਲਸੀ ਜਿਹੜੇ ਬਟਾਲਾ ਤੋਂ ਵਿਧਾਇਕ ਨੇ, ਅਸੀਂ ਉਹਨਾਂ ਦੀ ਇਲੈਕਸ਼ਨ ਦੌਰਾਨ ਇੰਨੀ ਮਦਦ ਕੀਤੀ ਹੈ, ਇਸ ਦੇ ਬਾਵਜੂਦ ਸਾਡੇ ਇਸ ਦੁੱਖ ਦੇ ਵਿੱਚ ਉਹ ਆ ਕੇ ਨਹੀਂ ਖੜੇ। ਤਾਂ ਇਹ ਵੀਡੀਓਜ਼ ਉਦੈਵੀਰ ਰੰਧਾਵਾ ਦੇ ਵੱਲੋਂ ਦਿਖਾਈਆਂ ਗਈਆਂ ਨੇ। ਦੂਜੇ ਪਾਸੇ ਆਮ ਆਦਮੀ ਪਾਰਟੀ ਸਾਹਮਣੇ ਆਈ ਹੈ। ਮਲਵਿੰਦਰ ਸਿੰਘ ਕੰਗ ਕਹਿੰਦੇ ਨੇ ਕਿ ਸੁਖਜਿੰਦਰ ਰੰਧਾਵਾ ਤਾਂ ਆਪ ਪੁਸ਼ਤ ਪਨਾਹੀ ਕਰਦੇ ਰਹੇ ਨੇ ਗੈਂਗਸਟਰਾਂ ਦੀ। ਤੇ ਹੁਣ ਵਾਰ ਪਲਟਵਾਰ ਜਾਰੀ ਹੈ। ਇੱਕ ਪਾਸੇ ਉਦੈਵੀਰ ਰੰਧਾਵਾ, ਸੁਖਜਿੰਦਰ ਸਿੰਘ ਰੰਧਾਵਾ ਦੇ ਬੇਟੇ ਪ੍ਰੈਸ ਕਾਨਫਰੰਸ ਕਰ ਰਹੇ ਨੇ, ਵੀਡੀਓਜ਼ ਉਹਨਾਂ ਦੇ ਵੱਲੋਂ ਜਾਰੀ ਕੀਤੀਆਂ ਗਈਆਂ, ਸਵਾਲ ਚੁੱਕੇ ਗਏ ਕਿ ਜੱਗੂ ਭਗਵਾਨਪੁਰੀਆ ਦੀ ਮਦਰ ਨੂੰ ਸਰਪੰਚ ਕਿਸ ਨੇ ਬਣਾਇਆ, ਉਸ ਦੀ ਮਾਸੀ ਜੋ ਮੌਜੂਦਾ ਸਰਪੰਚ ਹੈ ਉਸ ਨੂੰ ਕਿਸ ਨੇ ਸਰਪੰਚ ਬਣਾਇਆ। ਤਾਂ ਇਹ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਤੋਂ ਬਾਅਦ ਜਵਾਬ ਆਮ ਆਦਮੀ ਪਾਰਟੀ ਦਾ ਵੀ ਸਾਹਮਣੇ ਆਇਆ ਹੈ। ਇਸ ਦੇ ਨਾਲ ਹੀ ਵੱਡੀ ਖਬਰ ਆ ਰਹੀ ਹੈ ਡੇਰਾ ਬਾਬਾ ਨਾਨਕ ਤੋਂ, ਜਿੱਥੇ ਪਿੰਡ ਵੈਰੋਕਾ ਦੇ ਵਿੱਚ ਘਰ ਤੇ ਫਾਇਰਿੰਗ ਕੀਤੀ ਗਈ ਹੈ। ਅਕਾਲੀ ਵਰਕਰ ਦੇ ਘਰ ਤੇ ਫਾਇਰਿੰਗ ਕੀਤੀ ਗਈ ਹੈ। ਅਕਾਲੀ ਵਰਕਰ ਤੋਂ 50 ਲੱਖ ਦੀ ਰੰਗਦਾਰੀ ਮੰਗੀ ਗਈ ਸੀ ਤੇ ਰੰਗਦਾਰੀ ਨਾ ਦੇਣ ਤੇ ਘਰ ਤੇ ਗੋਲੀਆਂ ਚਲਾਈਆਂ ਗਈਆਂ ਨੇ। ਇੱਕ ਨਹੀਂ, ਦੋ ਨਹੀਂ, ਬਲਕਿ 8 ਰਾਉਂਡ ਫਾਇਰ ਕੀਤੇ ਗਏ ਨੇ। ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਹਾਂ, ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ। 1, 2, 3, 4, 5, 6, 7, 8, 8 ਵਾਰ ਇਹ ਫਾਇਰਿੰਗ ਕੀਤੀ ਗਈ, 8 ਰਾਉਂਡ ਫਾਇਰ ਕੀਤੇ ਗਏ ਤੇ ਜਿਹੜਾ ਸ਼ਖਸ ਗੋਲੀਆਂ ਚਲਾ ਰਿਹਾ ਉਹ ਫਾਇਰਿੰਗ ਕਰਦਾ ਕਰਦਾ ਫਰਾਰ ਹੋ ਰਿਹਾ ਹੈ ਤੇ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ। ਡੇਰਾ ਬਾਬਾ ਨਾਨਕ ਦਾ ਇਹ ਪਿੰਡ ਹੈ ਵੈਰੋਕੇ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਅਕਾਲੀ ਦਲ ਦੇ ਨਾਲ ਸੰਬੰਧਿਤ ਇੱਕ ਵਰਕਰ ਹੈ ਜਿਸ ਦੇ ਘਰ ਤੇ ਇਹ ਫਾਇਰਿੰਗ ਕੀਤੀ ਗਈ ਹੈ ਤੇ ਉਸ ਤੋਂ 50 ਲੱਖ ਰੁਪਏ ਦੀ ਰੰਗਦਾਰੀ ਮੰਗੀ ਗਈ ਸੀ ਤੇ ਰੰਗਦਾਰੀ ਨਾ ਦੇਣ ਤੇ ਘਰ ਤੇ ਗੋਲੀਆਂ ਚਲਾਈਆਂ ਗਈਆਂ। ਹਾਲਾਂਕਿ ਰੰਗਦਾਰੀ ਕਿਸ ਦੇ ਵੱਲੋਂ ਮੰਗੀ ਗਈ, ਕਿਉਂ ਮੰਗੀ ਗਈ, ਇਹ ਜਾਂਚ ਦਾ ਵਿਸ਼ਾ ਹੈ, ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ, ਪਰ ਤਸਵੀਰਾਂ ਜ਼ਰੂਰ ਸਾਹਮਣੇ ਆਈਆਂ ਨੇ। ਸ਼ਰੇਆਮ ਫਾਇਰਿੰਗ ਹੋਈ ਹੈ, ਤਾਬੜਤੋੜ ਫਾਇਰਿੰਗ ਹੋਈ ਹੈ, 8 ਫਾਇਰ ਕੀਤੇ ਗਏ ਨੇ, ਗਿਣ ਸਕਦੇ ਹੋ। ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਇੱਕ ਸ਼ਖਸ ਹੈ, ਮੂੰਹ ਉਸਨੇ ਆਪਣਾ ਢੱਕਿਆ ਹੋਇਆ ਹੈ, ਰਾਤ ਦਾ ਵੇਲਾ ਹੈ ਤੇ ਉਹ ਗੋਲੀਆਂ ਚਲਾਉਂਦਾ ਹੋਇਆ ਫਰਾਰ ਹੋ ਰਿਹਾ ਹੈ। ਅਕਾਲੀ ਵਰਕਰ ਤੋਂ ਇਹ ਰੰਗਦਾਰੀ ਮੰਗੀ ਗਈ ਸੀ ਤੇ ਰੰਗਦਾਰੀ ਨਾ ਦੇਣ ਤੇ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ। ਹਾਲਾਂਕਿ ਇਸ ਦੇ ਵਿੱਚ ਜਾਨੀ ਨੁਕਸਾਨ ਦੀ ਖਬਰ ਨਹੀਂ ਹੈ, ਪਰ ਡਰਾਉਣ ਦੀ ਕੋਸ਼ਿਸ਼ ਜ਼ਰੂਰ ਕੀਤੀ ਗਈ ਹੈ ਕਿ ਜੇ ਰੰਗਦਾਰੀ ਨਹੀਂ ਦਿਓਗੇ ਤਾਂ ਹਾਲ ਇਸ ਤਰ੍ਹਾਂ ਦਾ ਹੋਏਗਾ। ਪਿੰਡ ਵੈਰੋਕੇ ਡੇਰਾ ਬਾਬਾ ਨਾਨਕ ਦਾ ਅਕਾਲੀ ਵਰਕਰ ਦੇ ਘਰ ਤੇ ਫਾਇਰਿੰਗ ਦੀ ਖਬਰ ਹੈ, ਰੰਗਦਾਰੀ ਨਾ ਦੇਣ ਤੇ ਗੋਲੀਆਂ ਚਲਾਈਆਂ ਗਈਆਂ।
ਡੇਢ ਕੁ ਮਹੀਨਾ ਪਹਿਲਾਂ ਮੈਨੂੰ ਫਿਰੌਤੀਆਂ ਦੀਆਂ ਧਮਕੀਆਂ ਆ ਰਹੀਆਂ ਸੀ, 50 ਲੱਖ ਦੀ ਮੰਗ ਕਰਦੇ ਸੀ ਤੇ ਕੁਝ ਬੰਦੇ ਇੱਥੋਂ ਦੇ ਵੀ ਲਗਭਗ ਹੋਣਗੇ ਹੀ ਜਿਹੜੇ ਮੈਨੂੰ ਕਹਿੰਦੇ ਆ ਕਿ ਕਦੇ ਘਰੋਂ ਨਹੀਂ ਨਿਕਲਣ ਦੇਣਾ, ਕਦੇ ਕਹਿੰਦੇ ਆ ਤੈਨੂੰ ਬਾਹਰ ਨਿਕਲ ਕੇ ਦੱਸੀ। ਤੇ ਇਹ ਵੀ ਜਿਹੜਾ ਫਿਰੌਤੀਆਂ ਮੰਗ ਰਿਹਾ ਵਾ, ਇਹ ਵੀ ਬਾਰ-ਬਾਰ ਮੈਨੂੰ ਇਹੋ ਗੱਲ ਕਹਿੰਦਾ ਕਿ ਹੁਣ ਤੇਰੇ ਕੋਲ ਪੈਸੇ ਨਹੀਂ ਲੈਣੇ, ਤੈਨੂੰ ਮਾਰ ਦੇਣਾ, ਤੂੰ ਨਿਕਲ ਕੇ ਦੱਸੀ। ਤੇ ਮਤਲਬ ਪ੍ਰਸ਼ਾਸਨ ਵੱਲੋਂ FIR ਦਰਜ ਕੀਤੀ ਸੀ ਤੇ ਡੇਢ ਕੁ ਮਹੀਨਾ ਬੀਤਣ ਦੇ ਬਾਅਦ ਮਤਲਬ ਕਾਲ ਤੇ ਰੋਜ਼ ਦੀ ਰੋਜ਼ ਆ ਰਹੀ ਸੀ, ਇੱਕ ਦਿਨ ਛੱਡ ਕੇ ਦੂਜੇ ਦਿਨ, ਇੱਕ ਦਿਨ ਛੱਡ ਕੇ ਦੂਜੇ ਦਿਨ। ਤੇ ਹੁਣ ਮੈਨੂੰ ਇਹਨਾਂ ਨੇ ਪਰਸੋਂ ਚੌਥ ਦੀ ਗੱਲ, ਉਦੋਂ ਵੀ ਕਾਲ ਕੀਤੀ ਸੀ ਤੇ ਆਪਾਂ ਚੱਕਦੇ ਨਹੀਂ, ਆਈਫੋਨ ਤੇ ਅਨਨੋਨ ਲੱਗਾ। ਤੇ ਅੱਜ ਰਾਤ 3 ਤਰੀਕ ਸਵੇਰੇ 4 ਤਰੀਕ ਬਣ ਗਈ ਤੇ 3:53 ਕੁ ਮਿੰਟ ਦੇ ਉੱਤੇ ਮੋਟਰਸਾਈਕਲ ਆਇਆ, ਕੁੱਤੇ ਭੌਂਕਣ ਦੀ ਆਵਾਜ਼ ਆਈ ਆ। ਮੈਂ ਬਾਹਰ ਉੱਠਿਆ ਵਾਂ, ਛੱਤ ਤੇ ਗਿਆ ਵਾਂ, ਛੱਤ ਤੇ ਜਾ ਕੇ ਵੇਖਿਆ ਤੇ ਬੰਦਾ ਇਹ ਜਿਹੜਾ ਸੀ ਇਹ ਉੱਥੋਂ ਭੱਜ ਗਿਆ। ਮੁੜ ਕੇ ਅਸੀਂ 10 ਕੁ ਮਿੰਟ ਉੱਤੇ ਬੈਠੇ ਰਹੇ, 4:02-3 ਮਿੰਟ ਦੇ ਕਰੀਬ ਸਾਡੇ ਕੋਲ ਇਹ ਗਲੀ 'ਚ ਆਇਆ ਵਾ ਤੇ ਗਲੀ 'ਚ ਇਹਨੇ ਫਾਇਰ ਮਾਰ ਦਿੱਤੇ ਨੇ, 9 ਫਾਇਰ ਮਾਰੇ ਨੇ, 6-7 ਲੱਭੇ ਨੇ ਇਹਨਾਂ ਨੂੰ।
ਤਾਂ ਰੰਗਦਾਰੀ ਨਾ ਦੇਣ ਤੇ ਗੋਲੀਆਂ ਚਲਾਈਆਂ ਗਈਆਂ ਨੇ। ਡੇਰਾ ਬਾਬਾ ਨਾਨਕ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ। ਪਿੰਡ ਵੈਰੋਕੇ ਹੈ ਤੇ ਅਕਾਲੀ ਦਲ ਦਾ ਵਰਕਰ ਦੱਸਿਆ ਜਾ ਰਿਹਾ ਹੈ ਤੇ ਉਸ ਦਾ ਕਹਿਣਾ ਸੀ ਕਿ ਲਗਾਤਾਰ ਉਸ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ। ਅਨਨੋਨ ਨੰਬਰਾਂ ਤੋਂ ਉਸ ਨੂੰ ਧਮਕੀਆਂ ਦਿੱਤੀਆਂ ਗਈਆਂ ਤੇ ਕਿਹਾ ਇਹ ਵੀ ਗਿਆ ਕਿ ਜੇ ਤੂੰ ਰੰਗਦਾਰੀ ਨਾ ਦਿੱਤੀ, ਪੈਸੇ ਨਾ ਦਿੱਤੇ ਤਾਂ ਤੇਰਾ ਹਸ਼ਰ ਮਾੜਾ ਹੋਏਗਾ। ਗੋਲੀਆਂ ਚਲਵਾਈਆਂ ਗਈਆਂ ਨੇ। ਪਿੰਡ ਵੈਰੋਕੇ ਡੇਰਾ ਬਾਬਾ ਨਾਨਕ ਅਕਾਲੀ ਦਲ ਦੇ ਵਰਕਰ ਦੇ ਘਰ ਤੇ ਫਾਇਰਿੰਗ ਹੋਈ ਹੈ ਤੇ ਉਸ ਦਾ ਕਹਿਣਾ ਹੈ ਕਿ ਉਸ ਤੋਂ 50 ਲੱਖ ਰੁਪਏ ਦੀ ਰੰਗਦਾਰੀ ਮੰਗੀ ਗਈ ਸੀ ਤੇ ਰੰਗਦਾਰੀ ਨਾ ਦੇਣ ਤੇ ਇਹ ਘਰ ਤੇ ਗੋਲੀਆਂ ਚਲਵਾਈਆਂ ਗਈਆਂ ਤੇ ਉਸ ਨੂੰ ਧਮਕੀਆਂ ਦਿੱਤੀਆਂ ਗਈਆਂ ਸੀ ਕਿ ਤੈਨੂੰ ਜਾਨੋਂ ਮਾਰ ਦੇਵਾਂਗੇ। ਤਾਬੜਤੋੜ ਫਾਇਰਿੰਗ ਹੋਈ ਹੈ। ਅਕਾਲੀ ਆਗੂ ਦੇ ਘਰ ਤੇ ਫਾਇਰਿੰਗ ਹੋਈ ਹੈ। ਪਿੰਡ ਵੈਰੋਕੇ ਡੇਰਾ ਬਾਬਾ ਨਾਨਕ ਦਾ ਪਿੰਡ ਹੈ। ਤਾਂ ਤਸਵੀਰਾਂ CCTV ਦੇ ਵਿੱਚ ਕੈਦ ਹੋਈਆਂ ਨੇ ਜਿੱਥੇ ਇੱਕ ਘਰ ਤੇ ਗੋਲੀਆਂ ਚਲਾਈਆਂ ਗਈਆਂ ਨੇ। ਨਕਾਬਪੋਸ਼ ਦੇ ਵੱਲੋਂ ਇਹ ਗੋਲੀਆਂ ਚਲਾਈਆਂ ਗਈਆਂ। ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ। ਨਕਾਬਪੋਸ਼ ਕੌਣ ਹੈ, ਇਸ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੂਜੇ ਪਾਸੇ ਜਿਸ ਦੇ ਘਰ ਤੇ ਗੋਲੀਆਂ ਚੱਲੀਆਂ ਨੇ ਉਹ ਵੀ ਸਾਹਮਣੇ ਆਇਆ ਹੈ।
ਉਹਨਾਂ ਦਾ ਮੁੰਡਾ ਆਪਣੇ ਇੱਥੋਂ ਦਾ ਵੈਰੋਕੇ ਦਾ ਵਾ। ਇਹਦਾ 4 ਵਜੇ ਮੈਨੂੰ ਫੋਨ ਆਇਆ ਸੀ ਕਿ ਸਾਡੇ ਘਰੇ ਗੇਟ ਨੂੰ ਗੋਲੀਆਂ ਮਾਰਤੀਆਂ ਦੋ ਅਣਪਛਾਤੇ ਵਿਅਕਤੀ ਜਿਹੜੇ ਮੋਟਰਸਾਈਕਲ 'ਤੇ ਆਏ। ਤੇ ਮੈਂ ਉਸ ਵੇਲੇ ਉੱਥੇ ਪਹੁੰਚਿਆ ਸੀ। ਮੇਰੇ ਹੁੰਦਿਆਂ ਇਹਨੂੰ ਇੱਕ WhatsApp ਕਾਲ ਵੀ ਆਈ ਆ ਕਿ ਤੈਨੂੰ ਤੋਹਫਾ ਮਿਲ ਗਿਆ। ਤਾਂ ਫਿਰ ਇਹਨੇ ਕਾਲ ਸੁਣਨ ਤੋਂ ਬਾਅਦ ਉਹਨਾਂ ਕਾਲ ਬੰਦ ਕਰਤੀ। ਦੁਬਾਰਾ ਫੇਰ ਇਹਨੂੰ ਕਾਲ ਆਈ ਆ, ਉਹ ਕਾਲ ਵੀ ਸਾਰੀ ਮੈਂ ਸੁਣੀ ਆਪਣੇ। ਇਹਨੂੰ ਇਹਨਾਂ ਧਮਕੀਆਂ ਵੀ ਦਿੱਤੀਆਂ, ਗਾਲਾਂ ਵਾਲਾਂ ਵੀ ਕੱਢੀਆਂ ਇਹਨੂੰ। ਤੇ ਬਾਕੀ ਅਸੀਂ ਮੁਕੱਦਮਾ ਦਰਜ ਕਰ ਲਿਆ ਤੇ ਦੋਸ਼ੀਆਂ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਵਾਸਤੇ ਟੀਮਾਂ ਲਾ ਦਿੱਤੀਆਂ।
ਇਸ ਦੇ ਨਾਲ ਇੱਕ ਹੋਰ ਵੱਡੀ ਖਬਰ ਆ ਰਹੀ ਹੈ। ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਹੁਣ 6 ਅਗਸਤ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕੀਤੇ ਗਏ ਨੇ। ਇਸ ਦੇ ਨਾਲ ਹੀ ਭਾਸ਼ਾ ਵਿਭਾਗ ਦੇ ਡਾਇਰੈਕਟਰ ਨੂੰ ਵੀ ਪੇਸ਼ ਹੋਣ ਲਈ ਆਖਿਆ ਗਿਆ। ਵੱਡੀ ਖਬਰ ਹੈ, ਦੱਸ ਦਈਏ ਕਿ ਇੱਕ ਸਮਾਗਮ ਕਰਾਇਆ ਗਿਆ ਸੀ 350ਵੀਂ ਸ਼ਤਾਬਦੀ ਨੂੰ ਸਮਰਪਿਤ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ। ਸ਼੍ਰੀਨਗਰ ਦੇ ਵਿੱਚ ਇਹ ਸਮਾਗਮ ਸੀ, ਜਿਸ ਦੇ ਵਿੱਚ ਗਾਇਕ ਬੀਰ ਸਿੰਘ ਦੇ ਵੱਲੋਂ ਆਪਣੀ ਪਰਫਾਰਮੈਂਸ ਦਿੱਤੀ ਜਾ ਰਹੀ ਸੀ ਤੇ ਉਸ ਦੌਰਾਨ ਉਹਨਾਂ ਦੇ ਵੱਲੋਂ ਕੁਝ ਅਜਿਹੇ ਗੀਤ ਗਾਏ ਗਏ ਜਿੱਥੇ ਉੱਥੇ ਮੌਜੂਦ ਲੋਕ ਨੱਚਣ ਲੱਗ ਪਏ, ਜਿਸ ਤੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਸਖਤ ਇਤਰਾਜ਼ ਜਤਾਇਆ ਗਿਆ ਸੀ। ਤੇ ਉਸ ਮਾਮਲੇ ਦੇ ਵਿੱਚ ਕਿਉਂਕਿ ਭਾਸ਼ਾ ਵਿਭਾਗ ਦੇ ਵੱਲੋਂ ਉਹ ਪ੍ਰੋਗਰਾਮ ਕਰਵਾਇਆ ਗਿਆ ਤੇ ਭਾਸ਼ਾ ਵਿਭਾਗ ਦੇ ਮੰਤਰੀ ਹਰਜੋਤ ਸਿੰਘ ਬੈਂਸ ਨੇ, ਤੇ ਇਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਦੋਹਾਂ ਨੂੰ ਤਲਬ ਕੀਤਾ ਗਿਆ ਸੀ। ਹਾਲਾਂਕਿ ਪਹਿਲਾਂ 1 ਅਗਸਤ ਨੂੰ ਪੇਸ਼ ਹੋਣ ਲਈ ਕਿਹਾ ਗਿਆ ਸੀ, ਪਰ ਜੋ ਜਥੇਦਾਰ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਦੇ ਇੱਕ ਪਰਿਵਾਰਕ ਮੈਂਬਰ, ਇੱਕ ਰਿਸ਼ਤੇਦਾਰ ਦੀ ਅਚਾਨਕ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਉਸ ਨੂੰ ਫਿਲਹਾਲ ਟਾਲ ਦਿੱਤਾ ਗਿਆ ਸੀ ਤੇ ਹੁਣ ਇਹ 6 ਅਗਸਤ ਡੇਟ ਫਾਈਨਲ ਕੀਤੀ ਗਈ ਹੈ। ਰਾਜੀਵ ਸ਼ਰਮਾ ਮੇਰੇ ਸਹਿਯੋਗੀ ਹੋਰ ਜ਼ਿਆਦਾ ਜਾਣਕਾਰੀ ਦੇ ਨਾਲ ਜੁੜੇ ਨੇ। ਰਾਜੀਵ, ਕੀ ਅਪਡੇਟ ਮਿਲ ਰਹੀ ਹੈ? 6 ਤਰੀਕ ਨੂੰ ਪੇਸ਼ ਹੋਣ ਲਈ ਕਿਹਾ ਗਿਆ ਹੈ।
ਜੀ ਬਿਲਕੁਲ ਰਣਵੀਰ, ਪਹਿਲਾਂ 1 ਅਗਸਤ ਨੂੰ ਇਹ ਜਿਹੜੀ ਮੀਟਿੰਗ ਹੈ ਉਹ ਰੱਖੀ ਗਈ ਸੀ ਔਰ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਨੂੰ ਇਸੇ ਕਰਕੇ ਮੁਲਤਵੀ ਕੀਤਾ ਗਿਆ ਕਿਉਂਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਜਿਹੜੇ ਬਹੁਤ ਕਰੀਬੀ ਰਿਸ਼ਤੇਦਾਰ ਨੇ, ਉਹਨਾਂ ਦਾ ਸੜਕ ਹਾਦਸੇ ਦੇ ਵਿੱਚ ਦੇਹਾਂਤ ਹੋਇਆ ਸੀ ਔਰ ਉਸ ਤੋਂ ਬਾਅਦ ਇਹ ਗੱਲ ਕਹੀ ਗਈ ਸੀ ਕਿ ਜਲਦ ਇਸ ਮੀਟਿੰਗ ਦੀ ਜਿਹੜੀ ਅਗਲੀ ਤਰੀਕ ਹੈ ਉਸ ਦੇ ਬਾਰੇ ਜਾਣਕਾਰੀ ਦਿੱਤੀ ਜਾਏਗੀ। ਤਾਂ ਅੱਜ ਇਸ ਨੂੰ ਲੈ ਕੇ ਅਧਿਕਾਰਕ ਤੌਰ ਤੇ ਜਿਹੜਾ ਬਿਆਨ ਹੈ ਅਕਾਲ ਤਖਤ ਸਾਹਿਬ ਸਕੱਤਰੇਤ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ ਕਿ 6 ਅਗਸਤ ਯਾਨੀ ਕਿ ਪਰਸੋਂ ਪੰਜ ਸਿੰਘ ਸਾਹਿਬਾਨਾਂ ਦੀ ਅਹਿਮ ਜਿਹੜੀ ਮੀਟਿੰਗ ਹੈ ਉਹ ਹੋਣ ਜਾ ਰਹੀ ਹੈ ਔਰ ਉਸ ਦੇ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ ਹਰਜੋਤ ਬੈਂਸ ਤੇ ਜਿਹੜੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਨੇ ਉਹਨਾਂ ਨੂੰ ਵੀ ਉਸ ਮੀਟਿੰਗ ਦੇ ਵਿੱਚ ਤਲਬ ਕੀਤਾ ਗਿਆ ਹੈ। ਉਹ ਆਪਣਾ ਪੱਖ ਰੱਖਣਗੇ ਕਿ ਆਖਿਰਕਾਰ ਜੋ ਕੁਝ ਸ਼੍ਰੀਨਗਰ ਦੇ ਵਿੱਚ ਜਿਹੜੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 350ਵੀਂ ਜਿਹੜੀ ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਹੈ ਉਸ ਨੂੰ ਲੈ ਕੇ, ਕਿਉਂਕਿ ਐਸਜੀਪੀਸੀ ਔਰ ਪੰਜਾਬ ਸਰਕਾਰ ਪਹਿਲਾਂ ਹੀ ਆਹਮੋ ਸਾਹਮਣੇ ਨਜ਼ਰ ਆ ਰਹੇ ਨੇ।
ਜੀ
ਇਸ ਨੂੰ ਲੈ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਸਮੇਂ-ਸਮੇਂ ਤੇ ਬਿਆਨ ਜਿਹੜੇ ਨੇ ਉਹ ਜਾਰੀ ਕਰਕੇ ਪੰਜਾਬ ਸਰਕਾਰ ਨੂੰ ਹਦਾਇਤ ਦੇ ਚੁੱਕੇ ਨੇ ਕਿ ਧਾਰਮਿਕ ਮਸਲਿਆਂ ਦੇ ਵਿੱਚ ਸਿੱਧੇ ਤੌਰ ਤੇ ਜਿਹੜੀ ਦਖਲਅੰਦਾਜ਼ੀ ਹੈ ਉਹ ਨਾ ਕੀਤੀ ਜਾਵੇ।
ਰਾਜੀਵ, ਥੋੜੀ ਜਿਹੀ ਪ੍ਰਕਿਰਿਆ ਸਮਝਣੀ ਚਾਹਾਂਗੇ, ਕਿਉਂਕਿ ਜਦੋਂ ਹੁਣ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੂੰ ਤਲਬ ਕੀਤਾ ਜਾਏਗਾ ਤੇ ਜਸਵੰਤ ਸਿੰਘ ਜ਼ਫਰ ਨੂੰ ਤਲਬ ਕੀਤਾ ਗਿਆ, ਇਹ ਦੋਵੇਂ ਪੇਸ਼ ਵੀ ਹੋਣਗੇ 6 ਅਗਸਤ ਨੂੰ।
ਪਰ
ਦੂਜੇ ਪਾਸੇ ਬੀਰ ਸਿੰਘ ਪਹਿਲਾਂ ਵੀ ਆਪਣਾ ਸਪਸ਼ਟੀਕਰਨ ਦੇ ਕੇ ਹਟੇ ਨੇ। ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਹੋਏਗੀ, ਆਪਣਾ ਪੱਖ ਇਹਨਾਂ ਦੇ ਵੱਲੋਂ ਪੇਸ਼ ਕੀਤਾ ਜਾਏਗਾ। ਅੱਗੇ ਦੀ ਕਾਰਵਾਈ ਕਿਸ ਤਰ੍ਹਾਂ ਦੀ ਹੁੰਦੀ ਹੈ? ਕਿ ਉਸੇ ਦਿਨ ਕੋਈ ਧਾਰਮਿਕ ਸਜ਼ਾ ਲੱਗ ਸਕਦੀ ਹੈ, ਉਸੇ ਦਿਨ ਇਸ ਤੇ ਕੋਈ ਫੈਸਲਾ ਆ ਸਕਦਾ ਹੈ, ਜਾਂ ਉਸ ਨੂੰ ਅਗਲੀ ਮੀਟਿੰਗ ਦੇ ਲਈ ਟਾਲਿਆ ਜਾ ਸਕਦਾ ਹੈ? ਕੀ ਪ੍ਰਕਿਰਿਆ ਕੀ ਰਹਿੰਦੀ ਆਮ ਤੌਰ ਤੇ?
ਦੇਖੋ ਰਣਬੀਰ, ਜਦੋਂ ਵੀ ਕਿਸੇ ਧਾਰਮਿਕ ਮਾਮਲੇ ਨੂੰ ਲੈ ਕੇ ਕਿਸੇ ਦੀ ਸ਼ਿਕਾਇਤ ਅਕਾਲ ਤਖਤ ਸਾਹਿਬ ਤੇ ਪਹੁੰਚਦੀ ਹੈ ਜਾਂ ਫਿਰ ਮੀਡੀਆ ਰਿਪੋਰਟਾਂ ਦੇ ਜ਼ਰੀਏ ਅਕਾਲ ਤਖਤ ਸਾਹਿਬ ਤੇ ਕੋਈ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਆਉਂਦਾ, ਤਾਂ ਤੁਰੰਤ ਜਿਸ ਵੀ ਸ਼ਖਸ ਦੇ ਨਾਲ ਸਿੱਧੇ ਤੌਰ ਤੇ ਉਹ ਮਾਮਲਾ ਜੁੜਿਆ ਹੋਵੇ ਉਸ ਨੂੰ ਤਲਬ ਕੀਤਾ ਜਾਂਦਾ ਹੈ। ਹਾਲਾਂਕਿ ਜੇਕਰ ਬੀਰ ਸਿੰਘ ਦਾ ਤੁਸੀਂ ਜਿਹੜਾ ਜ਼ਿਕਰ ਕੀਤਾ, ਤਾਂ ਬੀਰ ਸਿੰਘ ਨੇ ਖੁਦ ਜੋ ਹੈ ਮੁਆਫੀ ਵੀ ਮੰਗੀ ਸੋਸ਼ਲ ਮੀਡੀਆ ਪਲੇਟਫਾਰਮ ਦੇ ਜ਼ਰੀਏ, ਔਰ ਖੁਦ ਉਹ ਬਿਨਾਂ ਤਲਬ ਕੀਤਿਆਂ ਅਕਾਲ ਤਖਤ ਸਾਹਿਬ ਤੇ ਪਹੁੰਚ ਕੇ ਉਸਨੇ ਆਪਣਾ ਜਿਹੜਾ ਲਿਖਤੀ ਸਪਸ਼ਟੀਕਰਨ ਹੈ ਉਹ ਦਿੱਤਾ ਹੈ। ਜਦਕਿ ਜਿਹੜੇ ਉਸ ਮਾਮਲੇ ਦੇ ਵਿੱਚ ਹੋਰ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਲੱਗਦਾ ਕਿ ਸਿੱਧੇ ਤੌਰ ਤੇ ਇਸ ਗਲਤੀ ਦੇ ਵਿੱਚ ਹਿੱਸੇਦਾਰ ਹੋ ਸਕਦੇ ਨੇ, ਤਾਂ ਉਹਨਾਂ ਨੂੰ ਫਿਰ ਬਾਅਦ ਦੇ ਵਿੱਚ ਤਲਬ ਕੀਤਾ ਜਾਂਦਾ ਹੈ, ਜਿਹੜੀ ਤਰੀਕ ਤੇ ਉਹਨਾਂ ਨੂੰ ਬੁਲਾਇਆ ਜਾਂਦਾ।
ਜੀ
ਜੇਕਰ ਉਹ ਪਹੁੰਚਦੇ ਨੇ ਤਾਂ ਉਹਨਾਂ ਦਾ ਪੱਖ ਜਿਹੜਾ ਸੁਣਿਆ ਜਾਂਦਾ ਹੈ, ਜੇਕਰ ਕੋਈ ਨਹੀਂ ਪਹੁੰਚਦਾ ਤਾਂ ਪੰਜ ਸਿੰਘ ਸਾਹਿਬਾਨ ਜੋ ਹੈ ਉਸ ਨੂੰ ਹੋਰ ਜਿਹੜੀ ਸਖਤ ਕਾਰਵਾਈ ਉਹਨਾਂ ਦੇ ਉੱਤੇ ਕਰਨ ਦੀ ਜਿਹੜੀ ਕੋਈ ਨਾ ਕੋਈ ਵਿਚਾਰ ਚਰਚਾ ਕਰ ਸਕਦੇ ਨੇ।
ਜੀ
ਪਰ ਕਿਉਂਕਿ ਜਿਹੜਾ ਹਰਜੋਤ ਸਿੰਘ ਬੈਂਸ ਔਰ ਜਸਵੰਤ ਸਿੰਘ ਜ਼ਫਰ ਦਾ ਮਾਮਲਾ, ਤਾਂ ਉਹਨਾਂ ਨੂੰ ਪਹਿਲਾਂ ਆਪਣਾ ਜਿਹੜਾ ਉਹਨਾਂ ਦਾ ਪੱਖ ਹੈ ਉਹਨਾਂ ਵੱਲੋਂ ਰੱਖਿਆ ਜਾਏਗਾ, ਉਸ ਤੋਂ ਬਾਅਦ ਉਸ ਜਿਹੜਾ ਸਪਸ਼ਟੀਕਰਨ ਦੇ ਉੱਤੇ ਵਿਚਾਰ ਚਰਚਾ ਕੀਤੀ ਜਾਏਗੀ, ਔਰ ਜੇਕਰ ਸਿੰਘ ਸਾਹਿਬਾਨ ਉਸੇ ਦਿਨ ਹੀ ਸੋਚਦੇ ਨੇ ਕਿ ਹਾਂ ਇਸ ਦੇ ਵਿੱਚ ਇਹਨਾਂ ਦੀ ਗਲਤੀ ਜਿਹੜੀ ਹੈ ਉਹ ਪਾਈ ਜਾਂਦੀ ਹੈ, ਕਿਉਂਕਿ ਸਿਰਫ ਤੇ ਸਿਰਫ ਜਿਹੜੇ ਅੰਮ੍ਰਿਤਧਾਰੀ ਸਿੱਖ ਹੁੰਦੇ ਨੇ ਉਹਨਾਂ ਨੂੰ ਹੀ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਜਾਂਦਾ ਹੈ ਔਰ ਤਲਬ ਕੀਤਾ ਜਾ ਸਕਦਾ ਹੈ। ਜਿਹੜੀ ਸਿੱਖ ਮਰਿਆਦਾ ਹੈ ਜਾਂ ਜਿਹੜੀਆਂ ਅਕਾਲ ਤਖਤ ਸਾਹਿਬ ਦੀਆਂ ਪਰੰਪਰਾਵਾਂ ਨੇ, ਤਾਂ ਅੰਮ੍ਰਿਤਧਾਰੀ ਸਿੱਖ ਜੇਕਰ ਕੋਈ ਗਲਤੀ ਕਰਦਾ ਹੈ ਤਾਂ ਪੰਜ ਸਿੰਘ ਸਾਹਿਬਾਨ ਉਸ ਤੋਂ ਬਾਅਦ ਜਾਂ ਤਾਂ ਉਸ ਨੂੰ ਸਮਾਂ ਦਿੰਦੇ ਨੇ ਜੇਕਰ ਕੋਈ ਹੋਰ ਕਿਸੇ ਪੱਖ ਦੀ ਜਾਂ ਕਿਸੇ ਚੀਜ਼ ਦੀ ਲੋੜ ਹੋਵੇ, ਨਹੀਂ ਤਾਂ ਕਈ ਵਾਰ ਉਸੇ ਦਿਨ ਹੀ ਉਸ ਪੱਖ ਨੂੰ ਸੁਣਨ ਤੋਂ ਬਾਅਦ ਜੋ ਵੀ ਧਾਰਮਿਕ ਸਜ਼ਾ ਬਣਦੀ ਹੈ ਜਾਂ ਜੋ ਵੀ ਸੇਵਾ ਜਿਹੜੀ ਹੈ ਜਿਸ ਤਰੀਕੇ ਦੇ ਨਾਲ ਤਨਖਾਹ ਲਗਾਈ ਜਾਂਦੀ ਹੈ, ਤਾਂ ਉਸ ਦਿਨ ਉਹ ਫੈਸਲਾ ਵੀ ਅਕਾਲ ਤਖਤ ਸਾਹਿਬ ਦੇ ਜਿਹੜੀ ਇਤਿਹਾਸਕ।
ਜੀ ਠੀਕ ਹੈ ਰਾਜੀਵ, ਬਹੁਤ ਸ਼ੁਕਰੀਆ। ਰਾਜੀਵ ਸ਼ਰਮਾ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਅਤੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਸਿੰਘ ਜ਼ਫਰ ਨੂੰ ਹੁਣ 6 ਅਗਸਤ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਗਿਆ ਹੈ। ਹਾਲਾਂਕਿ ਦੋਹਾਂ ਨੂੰ ਪਹਿਲਾਂ 1 ਅਗਸਤ ਨੂੰ ਤਲਬ ਕੀਤਾ ਗਿਆ ਸੀ, ਪਰ ਉਦੋਂ ਇਸ ਨੂੰ ਟਾਲ ਦਿੱਤਾ ਗਿਆ ਤੇ ਹੁਣ ਦੁਬਾਰਾ ਤੋਂ ਡੇਟ ਨਿਸ਼ਚਿਤ ਕੀਤੀ ਗਈ ਹੈ 6 ਅਗਸਤ ਤੇ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਹੋਵੇਗੀ, ਜਿਸ ਦੇ ਵਿੱਚ ਦੋਹਾਂ ਨੂੰ ਆਪਣਾ ਪੱਖ ਪੇਸ਼ ਕਰਨ ਲਈ ਕਿਹਾ ਗਿਆ ਸੀ। ਹਾਲਾਂਕਿ ਹਰਜੋਤ ਸਿੰਘ ਬੈਂਸ ਸਾਹਮਣੇ ਆਏ ਸੀ, ਉਹਨਾਂ ਨੇ ਕਿਹਾ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਹਰ ਹੁਕਮ ਸਿਰ ਮੱਥੇ, ਉਹ ਜ਼ਰੂਰ ਜਾਣਗੇ, ਆਪਣਾ ਪੱਖ ਪੇਸ਼ ਕਰਨਗੇ। ਬੀਰ ਸਿੰਘ ਪਹਿਲਾਂ ਹੀ ਆਪਣਾ ਸਪਸ਼ਟੀਕਰਨ ਦੇ ਚੁੱਕੇ ਨੇ। ਉਸ ਤੋਂ ਬਾਅਦ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਦੇ ਵਿੱਚ ਫੈਸਲਾ ਲਿਆ ਜਾਵੇਗਾ ਕਿ ਕਿਸ ਤਰ੍ਹਾਂ ਦੀ ਧਾਰਮਿਕ ਸਜ਼ਾ ਲਾਉਣੀ ਹੈ, ਲਾਉਣੀ ਵੀ ਹੈ ਜਾਂ ਨਹੀਂ ਲਾਉਣੀ, ਇਹ ਸਾਰਾ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਦੇ ਵਿੱਚ ਫੈਸਲਾ ਹੋਵੇਗਾ। ਪਰ ਇਸ ਤੋਂ ਪਹਿਲਾਂ ਦੀ ਜਾਣਕਾਰੀ ਤੁਹਾਨੂੰ ਦੇ ਦਈਏ ਕਿ ਸ਼੍ਰੀਨਗਰ ਦੇ ਵਿੱਚ ਇਹ ਸਮਾਗਮ ਸੀ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ, ਤੇ ਉਸ ਦੇ ਵਿੱਚ ਗਾਣੇ ਗਾਏ ਗਏ, ਰੋਮਾਂਟਿਕ ਗਾਣੇ ਗਾਏ ਬੀਰ ਸਿੰਘ ਦੇ ਵੱਲੋਂ, ਪੰਜਾਬੀ ਗਾਇਕ ਦੇ ਵੱਲੋਂ, ਤੇ ਸਮਾਗਮ ਸੀ ਭਾਸ਼ਾ ਵਿਭਾਗ ਦਾ ਤੇ ਮੰਤਰੀ ਨੇ ਹਰਜੋਤ ਸਿੰਘ ਬੈਂਸ। ਇਸ ਕਰਕੇ ਪਹਿਲਾਂ ਬੀਰ ਸਿੰਘ ਦਾ ਸਪਸ਼ਟੀਕਰਨ ਲਿਆ ਗਿਆ, ਆਪ ਉੱਥੇ ਪਹੁੰਚੇ, ਫਿਰ ਗੱਲ ਹਰਜੋਤ ਸਿੰਘ ਬੈਂਸ ਅਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਤੇ ਆਈ ਤੇ ਨਾਲ ਹੀ ਫਿਰ ਭਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਸਿੰਘ ਜ਼ਫਰ, ਜਿਹੜੇ ਇਸ ਸਮਾਗਮ ਨੂੰ ਉਲੀਕਣ ਦੇ ਵਿੱਚ ਜ਼ਿੰਮੇਵਾਰ ਸੀ, ਉਹਨਾਂ ਨੂੰ ਵੀ ਤਲਬ ਕੀਤਾ ਗਿਆ। ਦੇਖਣਾ ਹੋਏਗਾ ਕੀ ਧਾਰਮਿਕ ਸਜ਼ਾ ਲਾਈ ਜਾਂਦੀ ਹੈ, ਕੀ ਪੱਖ ਰਹਿੰਦਾ ਹੈ। ਤੇ ਉਧਰ ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ ਹੈ। ਵਾਟਰ ਲੈਵਲ 2 ਦਿਨ ਦੇ ਵਿੱਚ 6 ਫੁੱਟ ਵੱਧ ਗਿਆ। ਖਤਰੇ ਦੇ ਨਿਸ਼ਾਨ ਤੋਂ ਹੁਣ ਸਿਰਫ 13 ਫੁੱਟ ਦੂਰ ਹੈ ਪਾਣੀ। ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਹੈ। ਦਰਅਸਲ ਲਗਾਤਾਰ ਬਰਸਾਤਾਂ ਹੋ ਰਹੀਆਂ ਨੇ, ਪਹਾੜਾਂ ਦੇ ਵਿੱਚ ਪਾਣੀ ਦਾ ਵਹਾਅ ਵਧ ਰਿਹਾ ਹੈ ਤੇ ਵਾਟਰ ਲੈਵਲ ਵੀ 2 ਦਿਨਾਂ ਦੇ ਵਿੱਚ ਵਿੱਚ 6 ਫੁੱਟ ਵਧ ਗਿਆ ਹੈ। ਖਤਰੇ ਦੇ ਨਿਸ਼ਾਨ ਤੋਂ ਹੁਣ 13 ਫੁੱਟ ਦੂਰ ਹੈ ਪਾਣੀ ਤੇ ਸ਼ਾਹ ਨਹਿਰ ਬੈਰਾਜ ਦੇ 4 ਫਲੱਡ ਗੇਟ ਵੀ ਖੋਲ੍ਹ ਦਿੱਤੇ ਗਏ ਨੇ ਤੇ ਇਹ ਪਾਣੀ ਨੂੰ ਬਿਆਸ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ, ਜਿਸ ਦੇ ਨਾਲ ਬਿਆਸ ਦਰਿਆ ਦੇ ਵਿੱਚ ਵੀ ਪਾਣੀ ਦਾ ਪੱਧਰ ਵਧੇਗਾ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਹੁਸ਼ਿਆਰਪੁਰ ਤੋਂ ਨੇ ਤੇ ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਵਧ ਰਿਹਾ ਹੈ, ਫਲੱਡ ਗੇਟ ਖੋਲ੍ਹੇ ਗਏ ਨੇ। 2 ਦਿਨ ਦੇ ਵਿੱਚ ਵਿੱਚ 6 ਫੁੱਟ ਪਾਣੀ ਦਾ ਪੱਧਰ ਵਧਿਆ ਹੈ। ਹਾਲਾਂਕਿ ਹਾਲੇ ਖਤਰੇ ਦੇ ਨਿਸ਼ਾਨ ਤੋਂ ਪਾਣੀ 13 ਫੁੱਟ ਦੂਰ ਹੈ। ਇਸੇ ਕਰਕੇ ਸ਼ਾਹ ਨਹਿਰ ਬੈਰਾਜ ਦੇ 4 ਫਲੱਡ ਗੇਟ ਖੋਲ੍ਹੇ ਗਏ ਨੇ ਤਾਂ ਜੋ ਖਤਰੇ ਦੇ ਨਿਸ਼ਾਨ ਤੇ ਜੋ ਪਾਣੀ ਹੈ ਉਹ ਹੌਲੀ-ਹੌਲੀ ਅੱਗੇ ਵਹਿੰਦਾ ਰਹੇ, ਨੁਕਸਾਨ ਨਾ ਹੋਵੇ, ਕਿਉਂਕਿ ਜੇਕਰ ਇੱਕਦਮ ਪਾਣੀ ਛੱਡਿਆ ਜਾਂਦਾ ਫਿਰ ਜਿਹੜੇ ਦਰਿਆਵਾਂ ਦੇ ਕੰਢੇ ਵਾਲੇ ਇਲਾਕੇ ਹੁੰਦੇ ਨੇ ਉੱਥੇ ਹੜ੍ਹ ਆਉਣ ਦੀ ਸੰਭਾਵਨਾ ਰਹਿੰਦੀ ਹੈ, ਖਦਸ਼ਾ ਰਹਿੰਦਾ ਹੈ, ਕਿਉਂਕਿ ਕੰਢੇ ਇੰਨੇ ਪੱਕੇ ਨਹੀਂ ਹੁੰਦੇ ਕਿ ਪਾਣੀ ਦੇ ਇਸ ਤੇਜ਼ ਵਹਾਅ ਨੂੰ ਰੋਕ ਸਕਣ। ਤਾਂ ਦੇਖ ਸਕਦੇ ਹੋ ਤੁਸੀਂ ਖਤਰੇ ਦੇ ਨਿਸ਼ਾਨ ਤੋਂ 13 ਫੁੱਟ ਦੂਰ ਰਹਿ ਗਿਆ ਪਾਣੀ ਤੇ ਬਰਸਾਤਾਂ ਲਗਾਤਾਰ ਜਾਰੀ ਨੇ। ਹਾਲੇ ਵੀ 3 ਤੋਂ 4 ਦਿਨ ਦਾ ਅਲਰਟ ਹੈ। ਪੰਜਾਬ ਦੇ ਵਿੱਚ ਵੀ, ਪਹਾੜੀ ਇਲਾਕਿਆਂ ਦੇ ਵਿੱਚ ਵੀ ਬਰਸਾਤ ਹੋ ਰਹੀ ਹੈ, ਹਿਮਾਚਲ ਦੇ ਵਿੱਚ ਵੀ ਬਰਸਾਤ ਹੋ ਰਹੀ ਹੈ। ਇਸੇ ਕਰਕੇ ਨਦੀਆਂ ਨਾਲੇ ਉਫਾਨ ਤੇ ਨੇ, ਦਰਿਆਵਾਂ ਦੇ ਕੰਢੇ ਜਾਣ ਤੋਂ ਲੋਕਾਂ ਨੂੰ ਰੋਕਿਆ ਜਾ ਰਿਹਾ ਹੈ ਤੇ ਫਲੱਡ ਗੇਟ ਵੀ ਇਸੇ ਕਰਕੇ ਖੋਲ੍ਹੇ ਗਏ ਨੇ ਕਿ ਪਾਣੀ ਦਾ ਵਹਾਅ ਹੌਲੀ-ਹੌਲੀ ਚੱਲਦਾ ਰਹੇ। ਤਾਂ ਤਸਵੀਰਾਂ ਪੌਂਗ ਡੈਮ ਦੀਆਂ।
ਪੰਜਾਬ 'ਚ ਹੋ ਰਹੀ ਲਗਾਤਾਰ ਬਾਰਿਸ਼ ਨਾਲ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਤਾਂ ਜ਼ਰੂਰ ਮਿਲੀ ਹੈ, ਉੱਥੇ ਦੱਸ ਦਈਏ ਦੂਜੇ ਪਾਸੇ ਡੈਮਾਂ ਦਾ ਵੀ ਵਾਟਰ ਲੈਵਲ ਵੱਧ ਚੁੱਕਿਆ। ਸੋ ਅੱਜ ਅਸੀਂ ਦਿਖਾਵਾਂਗੇ ਤਸਵੀਰਾਂ ਸ਼ਾਹ ਨਹਿਰ ਬਰਾਜ ਤੋਂ। ਤੁਸੀਂ ਮੇਰੇ ਸਾਹਮਣੇ ਦੇਖ ਸਕਦੇ ਹੋ ਕਿ ਇਹ ਸ਼ਾਹ ਨਹਿਰ ਬਰਾਜ ਦੀ ਝੀਲ ਆ ਜੋ ਬਿਲਕੁਲ ਸ਼ਾਂਤ ਲੱਗ ਰਹੀ ਹੈ, ਪਰ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਤੇ ਅੱਜ ਦਾ ਜੋ ਪੌਂਗ ਡੈਮ ਦਾ ਵਾਟਰ ਲੈਵਲ ਹੈ ਉਹ 1366.68 ਫੁੱਟ ਹੋ ਚੁੱਕਿਆ ਹੈ। ਸੋ ਦੱਸ ਦਈਏ ਕਿ 6 ਫੁੱਟ ਦਾ ਵਾਧਾ ਫਿਰ ਦੋ ਦਿਨਾਂ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਸੋ ਦੱਸ ਦਈਏ ਜੋ ਪਾਣੀ ਦਾ ਆਮਦ ਹੋ ਰਹੀ ਹੈ ਪੌਂਗ ਡੈਮ ਦੇ ਵਿੱਚ ਉਹ 55,310 ਕਿਊਸਿਕ ਹੋ ਰਹੀ ਹੈ ਔਰ ਜੋ ਸ਼ਾਹ ਨਹਿਰ ਬਰਾਜ ਨੂੰ ਪਾਣੀ ਪੌਂਗ ਡੈਮ ਤੋਂ ਛੱਡਿਆ ਜਾ ਰਿਹਾ ਉਹ 18,506 ਕਿਊਸਿਕ ਜਿਹੜਾ ਛੱਡਿਆ ਜਾ ਰਿਹਾ। ਸੋ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ 4 ਫਲੱਡ ਗੇਟ ਜਿਹੜੇ ਖੋਲ੍ਹੇ ਗਏ ਨੇ ਸ਼ਾਹ ਨਹਿਰ ਬਰਾਜ ਦੇ, ਹਾਲਾਂਕਿ ਦੱਸ ਰਹੇ ਕਿ ਸਿਰਫ 2 ਫੁੱਟ ਹੀ ਉਠਾਏ ਗਏ ਹੈ ਔਰ 2 ਫੁੱਟ ਉਠਾਉਣ ਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਰਫ਼ਤਾਰ ਦੇ ਨਾਲ ਪਾਣੀ ਜੋ ਹੈ ਸ਼ਾਹ ਨਹਿਰ ਬਰਾਜ ਚੋਂ ਬਿਆਸ ਦਰਿਆ ਨੂੰ ਜਾਂਦਾ ਹੋਇਆ ਦਿਖਾਈ ਦੇ ਰਿਹਾ ਹੈ। ਸੋ ਉਸ ਦੇ ਨਾਲ ਹੀ ਇਹ ਵੀ ਜਾਣਕਾਰੀ ਦਵਾਂਗੇ ਕਿ BBMB ਵੱਲੋਂ ਪਿਛਲੇ ਦਿਨੀ ਇੱਕ ਐਡਵਾਈਜ਼ਰੀ ਵੀ ਜਾਰੀ ਕੀਤੀ ਗਈ ਸੀਗੀ ਸਿਵਲ ਪ੍ਰਸ਼ਾਸਨ ਨੂੰ, flood and control irrigation department ਨੂੰ, ਸਾਰੇ ਡਿਪਾਰਟਮੈਂਟਾਂ ਨੂੰ ਇੱਕ ਐਡਵਾਈਜ਼ਰੀ ਜਾਰੀ ਦਿੱਤੀ ਗਈ ਸੀ, ਚੇਤਾਵਨੀ ਜਾਰੀ ਕੀਤੀ ਗਈ ਸੀਗੀ ਕਿ ਅਲਰਟ ਤੇ ਰਹਿਣ ਵਾਸਤੇ। ਦੂਸਰੇ ਪਾਸੇ ਇਹ ਵੀ ਗੱਲ ਕਰਾਂਗੇ ਕਿ ਪੌਂਗ ਡੈਮ ਦੇ ਵਿੱਚ ਕੁੱਲ ਸ਼ਮਤਾ ਜਿਹੜੀ ਪੌਂਗ ਡੈਮ ਦੀ ਪਾਣੀ ਨੂੰ ਹੋਲਡ ਕਰਨ ਦੀ ਹੈ, ਉਹ 1410 ਹੈ, ਪਰ ਜੇਕਰ ਪਾਣੀ ਪਿੱਛੋਂ ਹਿਮਾਚਲ ਤੋਂ ਲਗਾਤਾਰ ਆਂਦਾ ਰਿਹਾ ਤੇ ਪੌਂਗ ਡੈਮ ਨੂੰ 1380 ਤੋਂ ਬਾਅਦ ਪਾਣੀ ਜਿਹੜਾ ਉਹ ਛੱਡਣਾ ਪੈ ਜਾਂਦਾ। ਸੋ ਦੱਸ ਦਈਏ ਕਿ ਇਸ ਵਕਤ ਜੋ ਸਪਿਲਵੇ ਗੇਟਸ ਨੇ ਉਹ ਬੰਦ ਨੇ, ਸਿਰਫ 14 ਫੁੱਟ ਦੀ ਦੂਰੀ ਹੀ ਜਿਹੜੀ ਬਕਾਇਆ ਰਹਿੰਦੀ ਹੈ 1380 ਫੁੱਟ ਹੋਣ ਦੇ ਵਿੱਚ। ਸੋ ਦੱਸ ਦਈਏ ਕਿ ਵਿਭਾਗ ਵੱਲੋਂ ਲਗਾਤਾਰ, BBMB ਵੱਲੋਂ ਲਗਾਤਾਰ ਲੋਕਾਂ ਨੂੰ, ਜੋ ਦਰਿਆ ਕਿਨਾਰੇ ਲੋਕ ਪਿੰਡ ਵਸਦੇ ਨੇ, ਹਿਮਾਚਲ ਦੇ ਹੋਣ ਚਾਹੇ ਪੰਜਾਬ ਦੇ ਹੋਣ, ਉਹਨਾਂ ਨੂੰ ਹਾਈ ਅਲਰਟ ਤੇ ਰੱਖਿਆ ਗਿਆ ਹੈ। ਉਹਨਾਂ ਨੂੰ ਦੱਸਿਆ ਗਿਆ ਹੈ ਕਿ ਕੋਈ ਜ਼ਰੂਰੀ ਕੰਮ ਵੀ ਹੋਵੇ ਤਾਂ ਵੀ ਦਰਿਆ ਦੇ ਨਜ਼ਦੀਕ ਨਾ ਜਾਓ, ਕਿਉਂਕਿ ਪਾਣੀ ਦਾ ਲੈਵਲ ਕਦੀ ਵੀ ਵਧਿਆ ਜਾਂ ਘਟਿਆ।
ਤੇ ਉਧਰ ਪਠਾਨਕੋਟ ਦੇ ਵਿੱਚ ਰਾਵੀ ਦਰਿਆ ਵੀ ਇਸ ਵੇਲੇ ਉਫਾਨ ਤੇ ਹੈ। ਅਜਿਹੇ 'ਚ ਜੇਕਰ ਰਣਜੀਤ ਸਾਗਰ ਡੈਮ 'ਚ ਪਾਣੀ ਦਾ ਪੱਧਰ ਵਧਦਾ ਹੈ ਤਾਂ ਰਾਵੀ ਦਰਿਆ ਦੇ ਆਸ-ਪਾਸ ਦੇ ਇਲਾਕੇ ਦੇ ਲੋਕਾਂ ਲਈ ਪਰੇਸ਼ਾਨੀ ਵੱਧ ਸਕਦੀ ਹੈ। ਇਸ ਵੇਲੇ ਰਣਜੀਤ ਸਾਗਰ ਡੈਮ ਦੇ ਵਿੱਚ ਪਾਣੀ ਦਾ ਪੱਧਰ 515 ਫੁੱਟ ਤੇ ਹੈ, ਜੋ ਕਿ ਖਤਰੇ ਦੇ ਨਿਸ਼ਾਨ ਤੋਂ 12 ਮੀਟਰ ਹੇਠਾਂ ਹੈ। ਤਾਂ ਪਾਣੀ ਦਾ ਪੱਧਰ 515 ਮੀਟਰ ਹੈ, ਜੋ ਕਿ ਖਤਰੇ ਦੇ ਨਿਸ਼ਾਨ ਤੋਂ 12 ਮੀਟਰ ਹੇਠ ਹੈ। ਜੇਕਰ ਇਹ ਪਾਣੀ ਦਾ ਪੱਧਰ 522 ਮੀਟਰ ਤੇ ਪਹੁੰਚਦਾ ਹੈ ਤਾਂ ਰਣਜੀਤ ਸਾਗਰ ਡੈਮ ਦੇ ਫਲੱਡ ਗੇਟ ਖੋਲ੍ਹਣੇ ਪੈਣਗੇ। ਤਾਂ ਸਾਰੀਆਂ ਨਦੀਆਂ ਨਾਲਿਆਂ ਦੇ ਵਿੱਚ ਉਫਾਨ ਤੇ ਹੈ ਪਾਣੀ, ਵਾਟਰ ਲੈਵਲ ਵਧਿਆ ਹੋਇਆ ਹੈ। ਇਸ ਵੇਲੇ ਤਸਵੀਰਾਂ ਅਸੀਂ ਤੁਹਾਨੂੰ ਪਠਾਨਕੋਟ ਦੇ ਰਣਜੀਤ ਸਾਗਰ ਡੈਮ ਦੀਆਂ ਦਿਖਾ ਰਹੇ ਹਾਂ, ਜਿੱਥੋਂ ਰਾਵੀ ਦਰਿਆ ਨੂੰ ਪਾਣੀ ਜਾਂਦਾ ਹੈ। ਤੇ ਜੇਕਰ ਰਣਜੀਤ ਸਾਗਰ ਡੈਮ ਦੇ ਵਿੱਚ ਪਾਣੀ ਹੋਰ ਵਧਦਾ ਹੈ ਤਾਂ ਫਿਰ ਫਲੱਡ ਗੇਟ ਖੋਲ੍ਹਣੇ ਪੈ ਸਕਦੇ ਨੇ। ਇਸ ਵੇਲੇ ਪਾਣੀ ਦਾ ਪੱਧਰ 515 ਮੀਟਰ ਹੈ ਤੇ ਖਤਰੇ ਦਾ ਨਿਸ਼ਾਨ 12 ਮੀਟਰ ਹੋਰ ਉੱਪਰ ਹੈ, 12 ਮੀਟਰ ਹੇਠਾਂ ਹੈ। ਇਸ ਵੇਲੇ ਪਾਣੀ 527 ਮੀਟਰ ਤੇ ਖਤਰੇ ਦਾ ਨਿਸ਼ਾਨ ਹੈ ਤੇ ਇਸ ਵੇਲੇ ਪਾਣੀ ਦਾ ਪੱਧਰ 515 ਮੀਟਰ ਤੇ ਹੈ। ਪਰ ਜੇਕਰ ਇਹ ਪਾਣੀ ਦਾ ਪੱਧਰ 522 ਮੀਟਰ ਦੇ ਨੇੜੇ ਪਹੁੰਚਦਾ ਹੈ ਤਾਂ ਫਿਰ ਰਣਜੀਤ ਸਾਗਰ ਡੈਮ ਦੇ ਫਲੱਡ ਗੇਟ ਖੋਲ੍ਹਣੇ ਪੈਣਗੇ।
ਹਿਮਾਚਲ ਵਿੱਚ ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਰਣਜੀਤ ਸਾਗਰ ਡੈਮ ਦਾ ਪਾਣੀ ਦਾ ਪੱਧਰ ਹੈ ਜਿਹੜਾ ਲਗਾਤਾਰ ਵੱਧ ਗਿਆ। ਇਸ ਵੇਲੇ ਅਸੀਂ ਰਾਵੀ ਦਰਿਆ ਦੇ ਕੰਢੇ ਖੜੇ ਹਾਂ। ਰਾਵੀ ਦਰਿਆ ਦਾ ਪਾਣੀ ਵੀ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ ਅਤੇ ਜੇਕਰ ਡੈਮ ਦੀ ਗੱਲ ਕਰੀਏ ਤਾਂ ਇਸ ਸਮੇਂ ਜਿਹੜਾ ਡੈਮ ਦਾ ਪਾਣੀ ਆ ਉਹ 515 ਮੀਟਰ ਤੱਕ ਪਹੁੰਚ ਚੁੱਕਿਆ ਹੈ ਅਤੇ ਡੈਮ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਖਤਰੇ ਦਾ ਨਿਸ਼ਾਨ ਹੈ ਉਹ 527 ਮੀਟਰ ਹੈ ਤੇ ਜੇਕਰ ਲਗਾਤਾਰ ਬਾਰਿਸ਼ ਹੁੰਦੀ ਹੈ, ਪਾਣੀ ਵੱਧਦਾ ਹੈ ਤੇ ਪਾਣੀ 522 ਮੀਟਰ ਤੱਕ ਜਾਂਦਾ ਹੈ ਤਾਂ ਫਲੱਡ ਗੇਟ ਖੋਲ੍ਹੇ ਜਾ ਸਕਦੇ ਆ। ਇਹ ਸਾਰੇ ਉੱਤੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਡੈਮ ਪ੍ਰਸ਼ਾਸਨ ਆਪਣੀ ਨਿਗਾਹ ਬਣਾਏ ਰੱਖਿਆ। ਪ੍ਰਸ਼ਾਸਨ ਦਾ ਕਹਿਣਾ ਹੈ ਕਿ ਹਿਮਾਚਲ ਦੇ ਜਿਹੜਾ ਚਮੇਰਾ ਡੈਮ ਹੈ ਉਸ ਵੱਲੋਂ ਜਦੋਂ ਪਾਣੀ ਛੱਡਿਆ ਜਾਂਦਾ ਤੇ ਰਣਜੀਤ ਸਾਗਰ ਡੈਮ ਦਾ ਜਿਹੜਾ ਪਾਣੀ ਦਾ ਪੱਧਰ ਵੱਧ ਜਾਂਦਾ ਹੈ। ਇਸ ਦੇ ਨਾਲ ਹੀ ਮੈਦਾਨੀ ਇਲਾਕਿਆਂ ਵਿੱਚ ਵੀ ਜਿਵੇਂ ਲਗਾਤਾਰ ਪਿਛਲੇ ਕੁਝ ਦਿਨਾਂ ਤੋਂ ਬਰਸਾਤਾਂ ਹੋ ਰਹੀਆਂ, ਉਸ ਕਾਰਨ ਵੀ ਰਣਜੀਤ ਸਾਗਰ ਡੈਮ ਦਾ ਪਾਣੀ ਜਿਹੜਾ ਪੱਧਰ ਹੈ ਉਹ ਲਗਾਤਾਰ ਵੱਧਦਾ ਜਾ ਰਿਹਾ ਹੈ। ਸਿਰਫ ਪ੍ਰਸ਼ਾਸਨ ਦਾ ਇਹ ਕਹਿਣਾ ਹੈ ਕਿ ਹਜੇ ਫਿਲਹਾਲ ਪਾਣੀ ਦਾ ਪੱਧਰ ਜਿਹੜਾ ਖਤਰੇ ਦੇ ਨਿਸ਼ਾਨ ਤੋਂ ਕਾਫੀ ਹੇਠਾਂ ਹੈ, ਲੇਕਿਨ ਜੇਕਰ ਬਰਸਾਤਾਂ ਜਾਰੀ ਰਹਿੰਦੀਆਂ, ਪਿੱਛੋਂ ਪਾਣੀ ਜਿਹੜਾ ਹਿਮਾਚਲ ਵੱਲੋਂ ਛੱਡਿਆ ਜਾਂਦਾ ਹੈ ਤੇ ਪਾਣੀ ਦਾ ਪੱਧਰ ਜੇਕਰ ਵੱਧਦਾ।